ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸੁੱਖਾਂ ਭਰੀ ਦੀਵਾਲੀ ਲੰਘੀ ਬਹੁਤ ਵਧੀਆ ਸਾਰੇ ਨਗਰ 'ਚ ਸਾਡੇ ਤਾਂ। ਤੁਸੀਂ ਦੱਸਿਓ ਵੀ ਤੁਹਾਡੇ ਖੇਤ ਕਿੱਦਾਂ ਦੀ ਲੰਘੀ ਦੀਵਾਲੀ ਤੇ ਅੱਜ ਆ ਖਾਣੀ ਦੀਵਾਲੀ। ਤੇ ਆਪਾਂ ਜਾਂਦੇ ਹਾਂ ਕੁੜੀਆਂ ਕੋਲੇ ਸੰਧਾਰੇ ਲੈ ਕੇ, ਤਿੰਨ ਕੋਲੇ ਜਾਵਾਂ।
ਜੀ ਬੀਬੀ।
ਹਾਂ।
ਤਿਆਰੀ ਆ?
ਤਿਆਰੀ ਹੈ ਬਸ। ਇਹ ਬੂ- ਕੱਪੜੇ ਵਾਲੇ ਬੂਟਾਂ ਨਾਲ ਹੀ ਹੁੰਦਾ ਤੇ ਮੇਰੇ ਪੈਰ ਝੱਲਦੇ ਨਹੀਂ, ਜੋੜਾ ਜੁੱਤੀ ਪੁੱਤ ਨਾ ਰਬੜ ਦੇ ਬੂਟ ਝੱਲਦੀਆਂ ਨੇ। ਹੁਣ ਫਿਰ ਇਹੋ ਜਿਹੇ ਪਾ ਕੇ ਕੁੜੀਆਂ ਕਤਰੀਆਂ ਕੋਲੇ ਜਾਈਂਦਾ, ਘਰੇ ਤੱਕ ਇਹੋ ਜਿਹੇ।
ਭਾਈ ਮੈਨੂੰ ਤਾਂ ਪਤਾ ਹੀ ਨਾ ਲੱਗੇ।
ਹੋਰ ਗੋਡਿਆਂ ਦਾ ਹੈ ਤਾਂ ਔਖਾ ਭਾਈ, ਮੈਨੂੰ ਤਾਂ ਆਪ ਵਾਲੇ ਦੁਖਦੇ ਨੇ, ਕੀ ਕਰੀਏ।
ਬਾਬਾ ਉਹ ਕੁੜੀਆਂ ਨੂੰ ਮੈਂ ਕਹਿਣ ਲੱਗਾ, ਭਾਈ ਛੋਟਾ ਟੀਕਾ ਤਾਂ ਨਸ਼ਾ ਨਹੀਂ ਕਰਦਾ, ਤੇਰਾ ਮੈਨੂੰ ਟੀਕਾ ਹੋਰ ਲਵਾ ਦੇ। ਕਹਿੰਦੇ ਚੰਗਾ ਬਾਪੂ, ਤੇ ਕਿੱਧਰ ਗਿਆ ਕੁਲਦੀਪ? ਮੈਂ ਕਿਹਾ ਆਉਂਦਾ।
ਅੱਛਾ।
ਕੁਲਦੀਪ ਆ ਗਿਆ ਤੇ ਕੁਲਦੀਪ ਨੂੰ ਕਹਿੰਦੇ, ਭਾਈ ਤੈਨੂੰ ਫਾਈਲ ਲਿਆ ਕੇ ਦਿੰਦੇ ਹਾਂ ਅਸੀਂ, ਤੂੰ ਬਾਹਰੋਂ ਟੀਕਾ ਲਿਆ ਕੇ ਤੈਨੂੰ ਲਿਖ ਦਿੰਦੇ ਹਾਂ, ਤੈਨੂੰ ਫਾਈਲ ਨਾਲ ਦੇ ਦੇਣਗੇ, ਫਾਈਲ ਲੈ ਜਾ ਵੀ ਗੋਡਾ ਪਵਾਇਆ ਮੇਰੇ ਡੈਡੀ ਨੇ।
ਹਾਂ। ਅੱਛਾ। ਅੱਛਾ।
ਚੱਲ ਭਾਈ ਉਹ ਲੈ ਗਿਆ, ਦੋ ਟੀਕੇ ਲਿਆਇਆ ਉਹ ਤੇ ਟੀਕਾ ਉਹਨਾਂ ਨੇ ਲਾਤਾ ਕੁੜੀਆਂ ਨੇ।
ਅੱਛਾ।
ਟੀਕਾ ਲਾਇਆ, ਮੈਨੂੰ ਬਿੰਦ ਕੁ ਤਾਂ ਨੀਂਦ ਜੀ ਆ ਗਈ।
ਲੈ।
ਨੀਂਦ ਜੀ ਆ ਕੇ ਉਹ ਬੜੇ ਸੁਪਨੇ ਜੀ ਸੁਪਨੇ ਜੇ ਆ ਕੇ ਮੈਂ ਤਾਂ ਬਈ ਜਾਗ ਆ ਗਈ।
ਨਸ਼ਾ ਹੋ ਗਿਆ ਨਸ਼ਾ।
ਮੈਂ ਤਾਂ ਭਾਈ ਨਸ਼ਾ ਫੁੱਲ, ਬੈ- ਬੈਠਾ ਹੋ ਗਿਆ।
ਨਸ਼ਾ ਹੋ ਗਿਆ ਫਿਰ।
ਬੈਠਾ ਹੋ ਕੇ ਕੁਲਦੀਪ ਐ ਥੱਲੇ ਪਿਆ ਸੀ ਗੱਦੇ ਤੇ ਤੇ ਮੈਂ ਬੈੱਡ ਜਿਹੇ ਤੇ ਸੀ ਤੇ ਕੁਲਦੀਪ ਝਾਕਿਆ ਮੇਰੇ ਕੋਲ।
ਹਾਂ। ਅੱਛਾ।
ਮੈਂ ਕਿਹਾ ਝਾਕਦਾ ਕੀ ਹੈ? ਕਹਿੰਦਾ ਤੈਨੂੰ ਮੈਂ ਕਹਿੰਦਾ ਵੀ ਤੂੰ ਤਾਂ ਬੈਠਾ ਤਾਂ ਕਹਿੰਦਾ ਹੁੰਦਾ ਏ ਵੀ ਹੁਣ ਜੱਟ ਨੇ ਬੈਠਾ ਹੋ ਗਿਆ, ਵੀ ਤੂੰ ਆਏ ਨਹੀਂ ਕਿਹਾ।
ਹਾਂ।
ਮੈਂ ਕਿਹਾ ਗੱਲ ਸੁਣ ਲੈ, ਮੈਂ ਤਾਂ ਤੈਨੂੰ ਤਾਂ ਹੀ ਕਹਿੰਦਾ ਸੀ ਵੀ ਬੈਠਾ ਹੋ ਤੈਨੂੰ ਦੱਸਦਾ, ਤੂੰ ਮੇਰੇ 'ਚ ਨਿਗਾਹ ਰੱਖੀ।
ਹਾਂ।
ਕਹਿੰਦਾ ਕੀ ਗੱਲ?
ਹਾਂ।
ਮੈਂ ਕਿਹਾ ਮੈਂ ਤੁਰਨਾ ਪਾਵਾਂ। ਉਹ ਫਿਰ ਬਾਹਲਾ ਹੱਸਿਆ, ਕਹਿੰਦਾ ਵੱਢਿਆ ਤਾਂ ਪਿਆ, ਤੁਰੇਗਾ ਕਿੱਥੋਂ? ਮੈਂ ਕਿਹਾ ਮੇਰੇ ਤਾਂ ਯਾਦ ਹੀ ਨਹੀਂ ਵੀ ਮੇਰੇ ਗੋਡਾ ਪਾਇਆ ਹੋਇਆ ਹੈ।
ਹਾਂ। ਪੰਜਵੇਂ ਦਿਨ।
ਦੂਏ ਦਿਨ ਹੀ।
ਦੂਏ ਦਿਨ ਹੀ।
ਨਸ਼ਾ
ਨਸ਼ਾ ਹੋ ਗਿਆ ਟੀਕੇ ਦਾ।
ਹਾਂ, ਮੈਂ ਕਿਹਾ ਮੇਰੇ ਯਾਦ ਯੂਦ ਨਹੀਂ, ਇੰਨਾ ਨਸ਼ਾ ਉਹ ਚ।
ਟੀਕੇ ਦਾ ਨਸ਼ਾ ਹੋ ਗਿਆ।
ਮੈਂ ਕਿਹਾ
ਦੇਖ ਲਾ।
ਰਾਤ ਵਾਲੀ ਨੇ ਗੋਡਾ ਪਾਈ।
ਮੇਰੇ ਨਹੀਂ ਯਾਦ ਵੀ ਤੂੰ ਕਹੇਗਾ ਵੀ ਗੋਡਾ ਪਾਇਆ ਹੋਇਆ। ਕਹਿੰਦਾ ਲੈ ਤੁਰ ਕੇ ਪਿਆ, ਗੱਲਾਂ ਨਾਲ ਤੁਰ ਪਏਗਾ ਤੂੰ।
ਫੇਰ।
ਕਹਿੰਦਾ ਵੱਢਿਆ ਤਾਂ ਪਿਆ।
ਹਾਂ।
ਇੱਥੇ ਬਹਿ ਜਾ ਭੈਣੇ ਉੱਤੇ ਮੰਜੇ ਤੇ।
ਹਾਂ।
ਭਾਈ ਫੇਰ ਬਿੰਦਕ ਪੈ ਗਿਆ, ਉੱਠ ਖੜਿਆ।
ਇੰਨੀ ਬਾਤ।
ਚੱਲ ਬਸ ਵੀ ਦੂਜੇ ਦਿਨ ਉਹ ਕੁੜੀਆਂ ਕਹਿੰਦੀਆਂ ਵੀ ਬਾਪੂ ਟੀਕਾ ਲਾਈਏ।
ਅੱਛਾ।
ਮੈਂ ਕਿਹਾ ਨਾ ਪੁੱਤ ਜੀ, ਲਾਉਣਾ ਅੱਧਾ ਕੁ ਲਾ ਕੇ ਮੈਨੂੰ ਤਾਂ ਘਮੇਰੀਆਂ ਚੱਕ ਲੈਂਦਾ। ਮੈਂ ਕਿਹਾ ਕਹਿੰਦਾ ਨਹੀਂ, ਮੈਨੂੰ
ਹਾਏ।
ਉਹ ਤੇਜ਼ ਸੀ ਟੀਕਾ,
ਡਰ ਲੱਗਦਾ ਹੁੰਦਾ ਨਸ਼ੇ ਤੋਂ।
ਫੇਰ।
ਫਿਰ ਉਹ ਕਹਿੰਦੇ ਚੰਗਾ ਦੂਜੇ
ਤੇਜ਼ ਟੀਕਾ ਸੀ।
ਚੱਕਰ ਲੱਗਦੇ ਨੇ ਨਾ।
ਟੀਕੇ ਲਾ ਦਿੰਦੇ। ਮੈਂ ਕਿਹਾ ਮੈਂ ਤਾਂ ਤੁਹਾਡੇ ਵਾਲਾ ਟੀਕਾ ਹੀ ਨਸ਼ਾ ਕਰ ਦੂੰ ਚੱਲ। ਮੈਂ ਕਿਹਾ ਭਾਈ ਬਾਹਲਾ ਨਸ਼ਾ ਉਹ 'ਚ ਤਾਂ। ਮੈਂ
ਚੱਲ ਜੈ ਨੂੰ ਖਾਵੇ ਹੈ ਦਵਾਈ ਤਾਂ ਨਹੀਂ ਕਰੀ, ਫਿਰ ਮੌਜ ਨਾਲ ਪਿਆ ਰਹਾ।
ਨਾ ਹਾਏ ਦਹਾਈ ਦਾ ਤਾਂ ਪਤਾ ਵੀ ਨਹੀਂ ਲੱਗਦਾ ਵੀ ਮੇਰੇ ਗੋਡਾ ਪਾਇਆ ਹੋਇਆ, ਦੁਖਦਾ ਤਾਂ ਕੀ ਹੈ।
ਪਹਿਲੇ ਪਹਿਲੇ ਵਾਰੀ ਬਹੁਤ ਤਕਲੀਫ ਸੀ।
ਇਹ ਜੇ ਡਾਕਟਰ ਕੋਲ ਮੈਨੂੰ ਲੈ ਚਲੋ ਫਿਰ, ਜਿਹੜਾ ਪਤਾ ਵੀ ਨੀ ਲੱਗਦਾ।
ਉਹਦੇ ਕੋਲ ਵਗ ਗਈ ਕੋਈ ਨਾ।
ਬਾਬਾ ਤੂੰ ਦੱਸ ਤੇ ਮਾਜਰਾ ਜਿਹਾ ਦੱਸ ਕਿਵੇਂ ਹੈਗਾ, ਇਹੋ ਜਿਹਾ ਦੱਸ, ਤੂੰ ਦੁੱਖ ਦੱਸ ਮਾੜਾ ਜਿਹਾ।
ਨਾ ਇਹ ਤਾਂ ਬੁੜੀਆਂ ਨੇ ਦੋਨੇ ਦੋਨੇ ਇਕੱਠੇ ਪਾਏ ਨੇ ਕਿਸੇ ਕਿਸੇ ਦੇ। ਅਹ ਉਹ ਘਰ ਇੱਥੇ ਦੂਜੀ ਘਾਸੀ ਵਾਲੇ ਦੀ ਬੁੜੀ, ਬਖਸ਼ੀ ਵਾਲੇ ਦੀ ਬੁੜੀ, ਉਹ ਉਹ ਤਾਂ ਮੌਤ ਨਾਲ ਕਹਿੰਦੀ ਭਾਈ ਮੈਂ ਤਾਂ ਇਕੱਲੀ ਬੈਠ
ਅੱਛਾ।
ਉਹ ਤਾਂ ਇਹਨਾਂ ਨਾਲ ਵੱਧ ਤੱਕ ਦੀ ਸੋਟੀ ਨਾਲ
ਗਈ।
ਮਾਸੀ ਰਾਣੀ ਸੱਸ ਦਾ ਟੀਕੇ ਨਾਲ ਜਾਂਦੀ ਨੇ, ਉਹਦੀ ਦੋਨੇ ਇਕੱਠੇ
ਪੁਰਾਣੀ ਬੀਬੀ ਆ ਗਈ।
ਚਿੰਗਾੜਾ ਹੀ ਬਣਾਤੀਆਂ ਨੇ ਬਾਬਾ
ਪਵਾ ਲਏ।
ਹਾਂ।
ਹੋਰ
ਅੱਛਾ, ਵਧੀਆ।
ਬੁੜੀਆਂ।
ਹੈਂ?
ਚੰਗਿਆੜਾਂ ਹੀ ਮਾਰਦੀਆਂ ਨੇ ਬੁੜੀਆਂ।
ਬੁੱਟ ਬਾਲੀਆਂ ਬਾਲੀਆਂ ਵਿੱਚ ਤਾਂ
ਹਾਂ।
ਮੈਨੂੰ ਐ ਮੈਨੂੰ ਐਸੀ ਮਹਾਰਾਣੀ ਲੱਗ ਜੂ, ਕਹਿੰਦੇ ਮੈਂ ਪਵਾ ਦੇ।
ਬੁੜੀ। ਹਾਂ, ਐਂ ਜਿਹੜੀ ਜਦੋਂ ਮੈਂ ਆਹ ਗੋਡਾ ਪਵਾਇਆ, ਜਿਹੜੀ ਉਹ ਬੁੜੀ ਨੇ ਤੇਰੇ ਵਰਗੀ ਨੇ ਪਵਾਈ ਤੇ ਉਹਦਾ ਮੰਜਾ ਐ ਤੇ ਮੇਰਾ ਐ ਸੀ, ਬਰਾ ਬਰੋਬਰ ਬੈੱਡ ਤੇ ਸਾਡੇ।
ਹਾਂ ਹਾਂ। ਅੱਛਾ।
ਬਈ ਤੇ ਰਾਤ ਨੂੰ ਤਾਂ ਲੱਗ ਗਏ ਨਸੱਲੂ ਚੰਗਾ ਮਨ ਇੱਧਰ ਦੀ ਮੇਰੇ ਇੱਕ ਹੋਰ ਬੁੜੇ ਦਾ ਉਹ ਲੱਗ ਗਿਆ।
ਹਾਂ।
ਤੇ ਮੈਂ ਆਖਿਆ ਬਈ ਹੁਣ ਮੇਰੀ ਰਾਤ ਕਿਵੇਂ ਲੰਘੂ? ਤੇ ਉਹ ਕੁੜੀ ਐ ਐ ਆਪਦੀ ਮਾਂ ਕੋਲੇ ਬੈਠੀ।
ਅੱਛਾ।
ਮੈਂ ਕਿਹਾ, ਪੁੱਤ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ? ਬਾਪੂ ਤੈਨੂੰ ਵੀ ਇਹਨਾਂ ਨੇ ਤਾਂ ਵਧੀਆ ਨਹੀਂ ਕਰਤਾ। ਮੈਂ ਕਿਹਾ ਤੂੰ ਐ ਕਰ ਪੁੱਤ, ਆਈ ਮੇਰੇ ਬੈੱਡ ਤੇ ਬਹਿ ਜਾ ਸ਼ੇਰਾ, ਇਹ ਤਾਂ ਤੈਨੂੰ ਸੌਣ ਵੀ ਨਹੀਂ ਦੇਣਾ, ਤੂੰ ਐ ਤੇ ਬੈਠੀ ਤਾਂ ਰਹੇਗੀ ਆਰਾਮ ਨਾਲ। ਮੈਂ ਕਿਹਾ ਮੈਂ ਤਾਂ ਇੱਧਰ ਆ।
ਹਾਂ ਹਾਂ
ਤੇ ਕਹਿੰਦੀ ਚੰਗਾ ਬਾਪੂ ਮੈਂ ਇੱਥੇ ਬਹਿ ਜਾਨੀ ਆ। ਤੇ ਮੈਂ ਕਿਹਾ ਤੈਨੂੰ ਨਹੀਂ ਸੌਣ ਦਿੰਦੀ ਵੀ ਮਾਂ ਮਾਂ ਧੀ ਦਾ ਮੋਹ ਤੈਨੂੰ ਦੱਸਾਂ। ਨੂੰ ਤਾਂ ਦੂਜੇ ਦਿਨ ਕਹਿੰਦੀ ਕਿ ਪੈ ਗਈ ਸੀ, ਪਰਾਂ ਹੋ ਕੇ ਪੈ ਗਈ ਸੀ ਉਹ ਕੁੜੀ।
ਹਾਂ
ਸੌ ਮਹਾਰਾਜ ਐ ਪੈ ਜਾ ਕਰੇ, ਫੇਰ ਕਹਦੇ ਕਰੇ ਬੇਬੇ ਤੈਨੂੰ ਕੁਛ ਦੇਵਾਂ ਮੈਂ? ਕੋਈ ਵਾਰੀ ਤਾਂ ਕੁਲਦੀਪ ਹੀ ਪਾਣੀ ਦੇ ਦਿਆ ਕਰੇ, ਕਹਦੇ ਕਰੇ ਤਿੰਨਾਂ ਚਾਰਾਂ ਨੂੰ ਇਹਨਾਂ ਨੂੰ। ਮੈਨੂੰ ਕਹਿੰਦੇ ਤੂੰ ਨਹੀਂ ਪਾਣੀ ਮੰਗਦਾ। ਮੈਂ ਕਿਹਾ ਬੱਕਰੇ ਖਾਦੇ ਨੇ ਤੁਹਾਡੇ ਜਿਹੜੇ ਤੈਨੂੰ ਪਾਣੀ ਦੇਵਾਂ। ਮੈਂ ਕਿਹਾ ਪਾਣੀ ਨੂੰ ਕੀ ਹੋਇਆ? ਕਹਿੰਦੇ ਕਿਉਂ? ਮੈਂ ਕਿਹਾ ਤੁਸੀਂ ਮੈਂ ਸੌਂਦਾ, ਮੇਰੇ ਟੀਕਾ ਲੱਗਿਆ ਹੋਇਆ ਸੀਗਾ।
ਹਾਂ।
ਮੈਂ ਕਿਹਾ ਨਸ਼ੇ ਵਾਲਾ। ਮੈਂ ਕਿਹਾ ਮੈਂ ਸੌਂਦਾ, ਮੈਂ ਕਿਹਾ ਹੁਣ ਉਹਨੇ ਸੌਣ ਨਹੀਂ ਦਿੱਤਾ ਮੈਨੂੰ, ਸੌਣ ਨੀਂਦ ਤਾਂ ਆਉਂਦੀ ਨਹੀਂ। ਮੈਂ ਕਿਹਾ ਮੈਂ ਤੁਹਾਡੇ ਕਣੀ ਦੇਖੀ ਜਾਂਦਾ, ਤੁਸੀਂ ਕ- ਤੁਸੀਂ ਖਾਓ ਪਾਣੀ।
ਬੋਲਦਾ।
ਹੁਣ ਧੁੱਪ ਦੀ ਹਵਾ ਰੁੱਤ ਆ ਗਈ।
ਲੈ ਇਹਨੂੰ ਨੀ ਸੁਣਦਾ।
ਉੱਚਾ ਸੁਣਦਾ।
ਇਹਨੂੰ ਨੀ ਹੁੰਦਾ ਕੁਛ।
ਇੱਕੋ ਹੀ ਹੁੰਦਾ ਮਾਮਾ ਧੀਆਂ ਨੂੰ।
ਤੇ ਭੂਆ ਵੀ ਸਾਂਭ ਲੈ ਇਹਨੂੰ।
ਇੱਕ ਵੈਰਾਈਟੀ ਆ,
ਮੈਂ ਨਹੀਂ
ਤੂੰ ਨੀ ਬੱਚਾ ਬਣਦਾ ਭਣੇ।
ਵੈਰਾਈਟੀ ਇੱਕ ਆ।
ਮੈਨੂੰ ਤਾਂ ਪਤਾ ਨਾ
ਵਰਾਇਟੀ ਇੱਕ ਹੈ।
ਆਹ ਟਰੈਕਟਰ ਕਿਵੇਂ?
ਉਮਰ ਦੇ
ਭੈਣ ਵੀ ਹੈਗੀ ਵਿੱਚ ਇੱਕ।
ਇਹ ਟਰਾਲੀ ਲੈ ਕੇ ਗਏ
ਹਿਸਾਬ ਨਾਲ ਉੱਚਾ ਸੁਣਨ
ਹੈ।
ਤੀਗੇ।
ਲੱਗ ਜਾਂਦੇ ਨੇ।
ਅੱਛਾ,
ਨਹੀਂ, ਉਮਰ ਦੇ ਹਿਸਾਬ ਨਾਲ ਹੀ ਵਿੱਚ ਤਾਂ ਬਾਹਲੇ ਨਹੀਂ ਮੈਂ ਹੋਦੇ।
ਉਹ ਮੈਂ ਕਿਹਾ ਟਰਾਲੀ ਅੰਦਰ ਕੱਢੂ ਮੈਂ ਬੀਜ ਧਰ ਕੇ ਵਿੱਚ ਇਹਦੇ।
ਮੈਂ ਕਿਹਾ ਪਾਇਪ ਪਿੱਛੇ ਮੇਰੇ ਨਾਲ ਬਥੇਰਾ ਤੜਕੇ ਲੜਾ।
ਮੈਂ
ਮੈਂ ਕਿਹਾ ਵੀ
ਅਜੇ ਵੀ ਹੁਣ ਵਾਲੀ
ਮੈਂ ਜਵਾਬ ਦੇਣਾ, ਅੰਦਰੋਂ
ਗਲੂੰਡੀ ਮਾਰ ਦੇ। ਮੈਂ ਕਿਹਾ
ਆ
ਕੱਢਣਾ ਪਊਗਾ।
ਟੰਗ ਦੇ ਹੁਣ ਸਿਆਲ ਸਿਆਲ ਕੁਛ ਨਹੀਂ ਕਰਨਾ।
ਨਵੇਂ ਪ੍ਰਬੰਧ ਦਾ ਇੰਨੇ ਟਾਇਰ ਦੇ ਮੂਹਰਲੇ ਬਾਲੇ ਵੱਡੇ ਵੱਡੇ ਨੇ ਨਾ।
ਹਾਂ ਹਾਂ।
ਨਵਾਂ ਇਹ ਪੁਰਾਣਾ ਬਣਦਾ
ਟੰਗ ਦੋ ਕਹਿੰਦਾ ਹੁਣ ਮੈਂ ਕੀ ਕਹਿਣਾ, ਹੁਣ ਮੈਂ ਆਪ ਗਲੂੰਡੀ ਮਾਰ ਕੇ ਬੰਨ ਕੇ ਚਕਾਊਂ, ਫੇਰ ਚੱਕੂਗਾ।
ਇਹ ਤਾਂ ਕਿੱਧਰ ਹੋਊਗਾ ਸੁਪਰ ਸੀਡਰ?
ਹੋਰ ਘਰ ਧੋਤਾ ਹੋਊਗਾ।
ਰੱਸੀਆਂ ਨਾਲ। ਹਾਂ, ਦਵਾਈ ਧੋਤਾ ਸੀ।
ਉਧਰ ਦੀ ਜਾਨ
ਇਹ ਸਿਆਲ ਚ ਟੁੱਟਦੀ ਵੀ ਬਾਹਲਾ।
ਹੋਰ ਇਹੀ ਕਹਿੰਦੀ ਮੈਂ।
ਮੱਤ ਵਾਲੀ ਮਿਲਦੀ ਆ ਇਹਨਾਂ ਦੀ
ਮੈਂ ਕਿਹਾ ਇਹ
ਹੜ੍ਹ ਚ ਤਾਂ ਇਹਨੂੰ ਕੁਛ ਨਹੀਂ ਹੁੰਦਾ।
ਆਪਸ ਵਿੱਚ ਦੋਨਾਂ ਦੀ।
ਆਕੜ ਕੇ ਟੁੱਟ ਜੂਗੀ,
ਅੱਛਾ,
ਹਾਂ, ਫਿਰ ਨਵੇਂ ਪੈਸੇ
ਬਹਿ ਜਾ।
ਇਹ ਤਾਂ ਬਾਹਲੀ ਵੈਰਾਈਟੀ ਹੈ ਨਾ, ਲੀਕ ਹੋਵੇ ਇਹ।
ਲਾਉਣਗੇ। ਆਪਣੇ ਤਾਂ ਕਲਪਨਾ ਹੀ ਆ।
ਅੱਛਾ ਜੀ।
ਕਰੂੰਗੀ ਜਦੋਂ ਕਰਿਆ ਮੈਂ ਇਹਦੇ ਗਲੂੰਡੀ ਮਾਰੂ ਹੌਲੀ ਹੌਲੀ ਮਾਰ ਕੇ, ਫਿਰ ਇਹਨੂੰ ਤਿੰਨ ਚਾਰ ਥਾਵਾਂ ਤੋਂ ਰੱਸੀ ਨਾਲ ਬੰਨ ਦੂੰ, ਫੇਰ
ਨਾ ਇਹਦਾ ਰੰਗ ਬ੍ਰਾਂਡ ਤਾਂ ਬਣਾਉਂਦੀਆਂ ਨੇ ਅਸੀਂ
ਹਾਂ, ਫੇਰ
ਚੱਕ ਕੇ ਟੰਗ ਦੂਗਾ।
ਬੇਕਾਰ ਕਦੋਂ
ਚੱਕ ਕੇ ਹੋਰ।
ਚੱਕੀ ਤਾਂ ਜਾਂਦੀ ਨੀ ਭੈਣੇ, ਗਲੂੰਡੀ ਤਾਂ ਮਾਰ ਦੂੰ।
ਹਾਂ, ਚੱਕਿਆ ਮੋਢੇ ਨੀ ਕੰਮ
ਮਰ ਜਾਂਦਾ ਸੀ।
ਨੇ ਗਲੂੰਡੀ ਮਾਰਤੀ ਤੀ ਆ ਕੁੜੀਆਂ ਨੇ ਕੱਲ ਉਹ ਕੀਤੀ ਇੱਕ ਰੰਗੋਲੀ
ਕਰਦੇ।
ਉਹ ਨੀ ਮਾਰੀ ਹੈਗੀ ਪੁੱਤ, ਉਸ ਲੋੜ ਨੀ ਮਾਰੀ ਹੈਗੀ
ਬਣਾਈ।
ਉਹ ਨਹੀਂ, ਉਹ ਤਾਂ ਜਮਾ ਜਨਾ ਹੁੰਦਾ ਕਿ ਮਰ ਗਿਆ ਤਾਂ ਫੇਰ ਚੱਲ ਪੈਂਦਾ
ਗਲੂੰਡੀ, ਬਸ ਮਾਰ ਕੇ ਮਾਰ ਕੇ ਇਹਨੂੰ ਬੰਨ ਦੂੰ ਤਿੰਨ ਚਾਰ ਥਾਵਾਂ ਤੋਂ, ਫਿਰ ਖੁੱਲੂ ਨੀ। ਤੇ ਫੇਰ
ਚਲ ਕੋਈ ਨਾ,
ਕਿ
ਫਿਰ ਰੱਸੀ ਨਾਲ।
ਹਾਂ ਫਿਰ ਵਧੀਆ
ਜਮਾ ਮਰ ਗਿਆ, ਜਦੋਂ ਮਰ ਗਿਆ ਤਾਂ ਉੱਠ
ਹਾਂ,
ਰਹੂਗੀ, ਟੁੱਟਦੀ ਨੀ।
ਖੜਦਾ ਹੈਗਾ।
ਫਿਰ ਜੋ ਜੀ ਕਰੂ ਲਾ ਲਾਂਗੇ।
ਹਾਂ, ਲੋੜ ਤਾਂ ਪੈਂਦੀ ਰਹਿੰਦੀ ਆ ਭਾਈ।
ਇਹ ਤਾਂ ਹੁਣ ਐਂ ਧਰ ਕੇ ਆਇਆ ਐ ਕਰ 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 ਮਾਰ ਲੂੰ, ਫਿਰ ਉੱਤੋਂ ਬੰਨ ਦੂੰ ਕਈ
ਅੱਛਾ ਜੀ।
ਉਹ ਐ ਫੁੱਟ ਫੁੱਟ ਤੇ
ਥਾਵਾਂ ਤੋਂ।
ਸਮਝੂ ਚੱਲ ਫਿਰ।
ਜੋ ਤੁਹਾਡੀ ਬਾੜੀ ਹਰੀ ਹੋ ਗਈ।
ਦਬਦਾ ਤਾਂ ਹੈ ਨਹੀਂ, ਇਹ ਤੇਲ ਵਾਲਾ।
ਸਾਡੀ ਹੈਰੀ ਹੋ ਗਈ, ਕੱਖ ਵਾਲੇ ਹੋ ਗਏ, ਉਹ ਬਾਹਾਂਗੇ ਹੁਣ।
ਕੱਖ ਤਾਂ ਸਾਡੇ ਵਾਧੂ ਹੋਈ ਜਾਂਦੇ ਨੇ ਦੁਬਾਰੇ।
ਇਹ ਤਾਂ
ਸਾਡੇ ਵੀ ਵੱਧ ਹੋਈ।
ਇੱਥੇ ਕਿੱਥੇ ਨੇ, ਉਹ ਤਾਂ ਕੱਖ ਹੀ ਦੱਬ ਲਿਆ, ਸਾਡੀ ਨੂੰ ਤਾਂ ਕੱਖਾਂ ਨੇ ਦੱਬ ਲਿਆ।
ਕੁਛ ਵੀ ਨਹੀਂ, ਸਾਡੇ ਕੱਖ ਦਿਸਦੇ ਨੇ ਬਾਹਲੇ।
ਇਹ ਵੀ ਵਾਧੂ ਨਿੱਕੇ ਨਿੱਕੇ ਇੰਨੇ ਇੰਨੇ ਕੁ ਹੋ ਗਏ।
ਕੱਲ ਸਾਡਾ ਧਨੀਆ ਤੇ ਹਾਲੋਂ ਨੀ ਨਿਕਲੀ।
ਹਾਂ, ਪਤਾ ਨੀ ਕਿਉਂ ਕੱਖ ਹੁੰਦੇ ਨੇ।
ਇਹਦਾ ਟਰਾਲੀ ਕੱਢਣਾ
ਨਿਕਲੂ ਲੇਟ ਨਿਕਲਦੇ ਨੇ।
ਉਹ ਮਾੜਾ ਜਿਹਾ ਲੇਟ ਨਿਕਲੂ ਧਨੀਆ।
ਮੈਂ ਇਹਨਾਂ ਦੇ ਹੀ
ਤੇ ਲੇਟ ਹੀ ਨਿਕਲਦਾ ਹੁੰਦਾ।
ਆ ਧਨੀਆ ਨਹੀਂ ਹੈਗਾ ਉਰਲੇ ਪਾਸੇ।
ਰੱਖੇ ਵਾ।
ਇਹ ਤਾਂ ਪਾਲਕ
ਉਰਲੇ ਪਾ ਆ ਕੀਤਾ ਨਹੀਂ ਆਏ ਤਾਂ ਪਾਲਕ।
ਅੱਛਾ, ਇਹ ਪਾਲਕ ਆ।
ਉਹ ਹੈ ਮੈਂ ਇੱਥੇ ਫੇਰ ਕੱਢ ਕੇ ਦੇਣਾ
ਪਾਲਕ
ਮੈਂ
ਮੈਂ ਧਰ ਕੇ
ਵਾਲਾ ਛੇਤੀ
ਕਿੱਥੇ ਧਨੀਆ ਉੱਗੀ
ਵਿੱਚ।
ਨਿਕਲਦਾ, ਇਹ ਤਾਂ ਹਫ਼ਤੇ ਜੀ ਦਾ ਵਾਹਵਾ ਆ
ਆਉਂਦੀ ਹੈ ਧਨੀਆ, ਥੋੜਾ ਜਿਹਾ ਲੇਟ
ਮੈਂ ਉਹ
ਜਾਂਦਾਗਾ।
ਨਿਕਲਦਾ।
ਅੰਦਰ ਕੱਢਣਾ, ਅੰਦਰ ਲਾਉਣੀ ਪਊ ਟਰਾਲੀ ਧਰ ਕੇ ਵੀ।
ਆਰੇ ਹਫਤੇ ਹੀ ਹੋਇਆ ਅੱਜ ਵੀ ਜਿਹਨੂੰ ਪਾਲਕ ਬਜੀ।
ਪੰਦਰ ਪੰਦਰਾਂ ਦਿਨਾਂ ਤੋਂ ਬਲੀਜੂ ਵੀ ਨਿਕਲੂਗਾ ਧਨੀਆ ਤਾਂ।
ਮੈਂ ਕਿਹਾ ਵੀ ਧਰ ਕੇ ਵਿੱਚ ਇਹਦੇ ਅੰਦਰ ਲਾ ਦੂੰ ਤੇ ਕੱਢ ਕੇ ਟਰੈਕਟਰ ਖੜਾ ਹੈ।
ਹੋਰ ਇਹ ਤਾਂ ਹੀ ਨਿਕਲਦਾ ਜਾਏ ਤੇ
ਧਨੀਆ ਲੇਟ ਨਿਕਲ।
ਕਿੱਥੇ ਮਰਾ ਕੇ ਲਿਆਉਣਾ ਉੱਥੇ
ਪਰਾਲੀ ਪਰੂਲੀ ਧਰੀ ਜਾਵੇ
ਹਾਂ,
ਸਾਡੀ ਤਾਂ
ਫੇਰ ਕਹਿੰਦੇ ਛੇਤੀ ਨਿਕਲ ਜੂ।
ਉੱਥੇ ਇੱਕ ਰੁਪਏ ਕਿਲੋ ਲੈਂਦੇ ਨੇ।
ਮੱਝ ਗਾਹੀਂ ਗਾਹਾਂ ਜਾਈ ਜਾਂਦੀ ਆ, ਗਾਹੀਂ ਗਾਹਾਂ ਜਾਈ ਜਾਂਦੀ ਆ। ਅੱਜ ਸੋਲਾਂ ਦਿਨ ਵੱਧ ਹੋ ਗਏ,
ਇੱਥੇ ਰਾਜੀ
ਇਹ ਵੀ ਇੱਕ ਰੁਪਏ ਹੀ ਹੈ।
ਪਤਾ ਨੀ ਦਿਨ ਭੁੱਲ ਗਏ, ਪਤਾ ਨਹੀਂ।
ਦਿਨ ਨਾ ਭੁੱਲ ਗਏ ਹੋਣ ਭੈਣੇ, ਹਨਾ?
ਇਹਨਾਂ ਨੇ ਬੰਦੇ ਰੱਖੇ ਹੋਏ ਨੇ, ਆਪੇ ਧਰ ਦਿੰਦੇ
ਆਪਦੇ ਜਾਣ ਤਾਂ
ਭੁੱਲੇ ਹੋਣਗੇ,
ਦਿਨ ਨਿਕਲਦਾ
ਮੈਂ ਭੁੱਲੀ
ਸੋਲਾਂ ਦਿਨ ਹੋ ਗਏ।
ਅਸੀਂ ਹੁਣ ਦਾ ਆਪੇ
ਨਹੀਂ ਦਿਨ,
ਅੱਛਾ,
ਇਹ ਤਾਂ ਕਹਿੰਦੀ
ਅਸੀਂ ਪਸ਼ੂਆ ਲਿਖਿਆ ਸੀ, ਉੱਥੇ
ਆਪਦੇ ਜਾਣ।
ਵੀ ਮੈਂ ਦਸਵਾਂ ਲੱਗਿਆ ਕਿ ਗਿਆਰਵਾਂ?
ਪਾਈ
ਗਿਆਰਵਾਂ ਗਿਆਰਵਾਂ ਅੱਧਾ ਹੋ ਗਿਆ।
ਗਿਆਰਵਾਂ ਲੱਗ ਗਿਆ।
ਸਾਡੇ ਵੀ ਲੈ ਜਾਂਦੀ ਭੂਆ ਗਿਆਰਵੇਂ ਇੱਕ ਸਾਡੇ
ਉਹ ਦਾ ਆਪੂ ਮੈਂ ਕਹਿੰਦਾ ਭਈਏ ਰੱਖੇ ਨੇ ਆਪੂ।
ਸਾਡੇ ਕਹਿੰਦੇ
ਅਠਾਰਾਂ ਅਠਾਰਾਂ ਦਿਨ ਲੈਂਦੀ ਆ।
ਬਈਏ ਰੱਖੇ ਵੇ ਨੇ। ਐਂ ਤਾਂ ਉੱਥੇ ਜੇ
ਸਾਡੀ ਆਈ ਲੈਂਦੀ
ਪੂਰੇ ਦਸ ਮਹੀਨੇ ਦਸ ਦਿਨ
ਆਪਾਂ ਜਾਂਦੇ ਆ ਉਹ ਲਵਾ ਕੇ
ਇਹਨਾਂ ਇਕੱਠਾ
ਲੈਂਦੀ ਹੁੰਦੀ ਆ ਮੈਂ।
ਦਸ ਜਾਂ ਪੰਦਰਾਂ ਲੈ ਜਾਂਦੀ ਹੁੰਦੀ ਸਾਡੇ।
ਕੱਠ ਕੁੱਠ ਦਾ ਹਾਂ ਤਾਂ
ਹਾਂ,
ਸਾਡੀ ਮੱਝ ਕਦੇ ਨੀ
ਕੋਈ ਨਹੀਂ ਸੀ ਉੱਥੇ,
ਇਹ ਸਾਡੀ ਜਿਹੜੀ ਅਸੀਂ
ਸੂਈ ਸੀਗੀ।
ਖਾਲੀ ਸੀ।
ਰਾਜੀ ਤਰਸੇਮ ਤੋਂ
ਉਹ ਤਾਂ
ਉਹ ਅਠਾਰਾਂ ਦਿਨ
ਲਿਆਂਦੀ ਤੀ, ਉਹ ਅਠਾਰਾਂ ਦਿਨ ਵੱਧ ਲੈਂਦੀ ਹੁੰਦੀ।
ਆਪ ਹੀ ਪਾਈ, ਉਹ ਕਹਿੰਦਾ ਮੈਨੂੰ ਬੋਰੀ ਚਕਾਈ ਚਲੋ ਨਾਲ ਨਾਲ,
ਚੱਲ ਫਿਰ ਦੋ ਦਿਨ।
ਅਸੀਂ ਪੰਜ ਸੂਏ ਰੱਖੀ ਆ।
ਬਸ ਐਂ ਕਿਹਾ ਉਹਨੇ।
ਜਨੂ ਵਾਲੇ ਵਾਹਣ ਯਾਰ
ਇਹ ਮੈਨੂੰ ਕਹਿੰਦਾ ਤੂੰ ਦਿਨ ਭੁੱਲ ਗਈ।
ਇੱਥੇ ਕੀ ਆ?
ਮੈਂ ਕਹਿੰਦਾ ਨਹੀਂ ਦਿਨ ਭੁੱਲ, ਅਠਾਰਵੇਂ
ਉੱਥੇ ਮਸ਼ੀਨ ਜੀ ਤੇ ਉਹ
ਸਾਡੀ ਮੱਝ ਆਈ ਸੀਗੀ।
ਦਿਨ ਸੂਈ, ਸਤਾਰਵੇਂ ਦਿਨ,
ਟਰਾਲੀ ਜਮਾ ਲਵੇ ਬਹਿ ਟਰਾਲੀ ਦੇ।
ਆਈ ਉਹ
ਅਠਾਰਵੇਂ ਦਿਨ ਸੂਈ।
ਅਠਾਰਵੇਂ, ਹਾਂ, ਦਸ ਜਾਂ ਪੰਦਰਾਂ
ਆਈ ਆ ਸੇ ਬਿਲਕੁਲ ਉੱਥੇ ਆਈ ਆ।
ਹਾਂ,
ਤਾਂ
ਦਿਨ ਬਾਅਦ ਲੈਣੀ ਲੈਣੀ
ਉਹ ਆਏ
ਅਸੀਂ ਤਾਂ ਉਹ ਸੂਣ
ਗਿਆਰਵੇਂ ਦੇ।
ਆਏ
ਵਾਲੀ ਲਿਆਂਦੀ ਤੀ,
ਥੱਲੇ
ਐਡਾ ਗਾ
ਤਰਸੇਮ ਨੂੰ ਕਹਿ ਕੇ ਦਿੱਤਾ
ਟੋਆ ਜਿਹਾ ਬਣਾਇਆ ਹੋਇਆ ਬਾ ਉਹਦੇ
ਟੋਆ ਆਇਆਗਾ,
ਤੀ ਭਾਈ, ਉਹ ਮੈਂ
ਵਿੱਚ ਬੋਰੀ ਦਿੱਤੀ ਹੈ।
ਆਈ ਸਿੱਟਣੀਆਂ ਨੇ।
ਲਿਆਂਦੀ ਤੀ ਖੀਵੇ ਤੋਂ। ਅਹੀ ਜੀ ਹੋਈ ਤੀ ਆ ਉਸੇ ਦੀ ਆ,
ਕੰਮ ਤਾਂ ਕੁਛ ਵੀ ਨਹੀਂ, ਉਹ
ਕੰਮ ਤਾਂ
ਹਾਂ, ਉਸੇ ਦੀ ਝੋਟੀ
ਖਿੱਚ ਕੇ
ਕੁਛ ਹੈ ਨਹੀਂ,
ਆ।
ਜਮੀ ਮਾਂ ਵਰਗੀ ਆ ਨਾ।
ਬਾਹਰ ਟਰਾਲੀ ਤੇ ਉਹਦੇ ਵਿੱਚ ਸੁੱਟਣੀ ਹੈ।
ਬਸ ਆਹੀ ਕੁਛ ਆ।
ਹੂੰ।
ਤੇ ਕਹਿੰਦੇ ਇਹਦੇ ਦਿਨ ਪੂਰੇ ਚਾਰ ਦਿਨ ਹੋ ਗਏ ਉਹਨੂੰ, ਸਾਡੇ ਘਰੇ ਆ ਕੇ ਤਾਂ ਬਲਾਈ ਦਿਨ ਲੈਤੇ ਉਹਨੇ।
ਉਹ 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 ਪਾ ਰੱਖਿਆ ਉਹਦਾ ਮੱਝ ਦੇ, ਉਹ ਲਾਲ ਦਾ।
ਮੈਂ ਤਰਸੇਮ ਨੂੰ ਕਿਹਾ ਤੈਨੂੰ ਝੂਠ ਵੱਢ ਕੇ ਦੇਤੀ, ਫਿਰ ਅਸੀਂ ਉਹ ਵੱਧ ਲੈਂਦੀ ਤੀ ਦਿਨ।
ਹਾਂ, ਉਹ ਦਰਿਆ ਵਾ
ਫਿਰ ਉਹਦੇ ਨਾਲ ਉਹਦੇ ਨਾਲ ਕੀ
ਅਸੀਂ ਪੰਜ
ਹਾਂ, ਸਾਡੇ ਸਾਡੀ
ਕਰਦੇ ਹੋ, ਬੰਨੇ ਦੇ ਕੁਛ
ਸੂਏ ਰੱਖੀ
ਮੱਝ ਵੀ ਐਂ ਸੂਈ ਸੀ।
ਉਹਦੇ ਨਾਲ?
ਆ, ਉਹ ਪੰਜ ਛੇਵੇਂ ਸੂਏ ਵੇਚੀ ਆ, ਪੰਜ ਸੂਏ ਅਸੀਂ ਚੋਈ ਆ।
ਸੰਗਲ ਲੱਗਦੀ ਸੀ ਉਹ।
ਦੁੱਧ ਬਥੇਰਾ ਸੀ ਉਹ ਥੱਲੇ।
ਦੁੱਧ ਬਥੇਰਾ ਸੀ ਉਹਨਾਂ ਦਾ, ਕਿਸੇ ਥੱਲੇ ਦੁੱਧ ਨਹੀਂ ਜਿੰਨਾ ਉਹ ਮੈਂ ਥੱਲੇ ਦੁੱਧ
ਆਏ
ਅਸੀਂ ਵੀ
ਸੀ।
ਸਾਡੇ ਵੀ
ਦੀ ਠੀਕ ਹੁਣ ਦੇਊਗੀ
ਇੱਕ ਦੇ
ਉਸ ਤਰ੍ਹਾਂ ਵੀ
ਫਿਰ।
ਪਸ਼ੂਆ ਦਾ
ਐਂ ਹੁੰਦਾ ਸੀਗਾ ਜੀ।
ਐ ਕਿਹਾ ਸੂਆ ਜਿਹਾ ਖਰਾਬ ਹੋ ਗਿਆ,
ਪਾ ਕੱਢਿਆ ਸੀ
ਇਹ ਤਾਂ ਬਿਮਾਰ ਹੋ ਗਈ ਸੀ।
ਬਿਮਾਰ,
ਅੱਛਾ, ਇਹ ਆ ਉਹ ਜਿਹੜੀ ਬਿਮਾਰ ਹੋਈ ਆ, ਐ ਵੀ ਔਖਾ ਹੀ ਆ ਫਿਰ।
ਉਹ ਉਹ ਸੋਹਣੀ ਹੈਗੀ ਝੋਪੜੀ, ਉਹ ਬਾਲੀ ਸੋਹਣੀ ਆ।
ਹੂੰ।
ਲੈ ਦੱਸ ਕੀ ਕਰਿਆ ਜਾਵੇ?
ਉਹ ਨੀਲੀ ਰਾਵੀ ਆ ਜਿਹੜੀ
ਤਾਂਬੜ ਵਰਗੀ ਹੋ ਗਈ ਮੈਂ
ਮੈਂ ਤਾਂ ਕਿਹਾ ਤੀ ਚਾਹ ਦੀ ਲੋੜ ਨਹੀਂ ਮੈਨੂੰ, ਕਰ ਲੈਂਦੀ ਆ ਜਾਂ ਮੈਂ ਦੇਖ ਆਈਏ ਫਿਰ ਕਾਹਲ ਕਰੀ ਜਾਂਦਾ।
ਉਹ ਦੇ ਉਹ ਚਿੱਟੇ ਜਿਹੇ ਰੰਗ ਦੀ ਕੱਟੀ, ਉਹ ਸੋਹਣੀ ਹੈ।
ਜਾ ਗੁਰਮਨ ਉੱਤੇ ਪਲੇਟ ਦੇ ਰਹੇ ਨਹੀਂ,
ਮੈਨੂੰ ਇੱਥੇ ਬਿੱਲੀ ਤਾਂ ਨਹੀਂ ਆਉਂਦੀ, ਆਉਂਦੇ ਕੀ ਹੁੰਦਾ?
ਨਾ ਬਿੱਲੀ ਤਾਂ ਹੱਬ ਬੈਠੇ ਸੀ ਦੋ ਜਣੇ।
ਪਲੇਟ ਨਾਲ ਮੱਖੀ ਨਾ ਡਿੱਗ ਜਾਵੇ।
ਮਾਂ ਵਰਗੀ ਹੈ ਤਾਂ ਜਮਾ ਹਨਾ।
ਉਹਦੇ ਵੀ ਕਾਕਾ ਸਿੰਗ ਤੋੜਤਾ ਉਹ ਝੋਟੀ ਨੇ ਜਿਹੜੀ ਬੈਠੀ ਆ, ਸਿੰਗ ਭਿੜ ਗਿਆ, ਸਿੰਗ ਟੁੱਟ ਗਏ।
ਓਹੋ,
ਦੁੱਧ ਤਾਂ ਦਿੰਦਾ ਸੀ।
ਫੇਰ ਲੈ ਦੱਸ, ਡਰਦੀਆਂ ਤਾਂ ਨਹੀਂ ਐ?
ਜਿਹੜਾ ਇਹਨਾਂ ਲੱਤਾਂ ਮਾਰੂ ਦੱਸਿਆ
ਡਰਨਗੀਆਂ ਤਾਂ ਸਹੀ,
ਡਰਦੀਆਂ ਤਾਂ ਹੈਗੀਆਂ।
ਭੂਆ ਭੂਆ ਨਹੀਂ ਲੈਂਦੀ ਸੀ ਹੋਣੀ ਨਾ ਇਹਨਾਂ ਨੂੰ।
ਡਰਨਗੀਆਂ ਤਾਂ ਸਹੀ। ਕਿਹੜੀ ਆ ਸੂਣ ਵਾਲੀ
ਨਾ।
ਉਹ
ਝੋਟੀ ਜਿਹੜੀ
ਆ ਆ ਬੈਠੀ ਸਾਡਾ ਤਾਂ ਇੱਡੀ ਵੱਡੀ ਕੁੰਡਲੀ ਧਰਤੀ ਇੱਕ ਮਿੰਟ ਦੀ ਬਣੀ ਹੋਈ।
ਇਹ ਆਈ ਆ, ਭੂਆ ਨੂੰ ਭੂਆ ਦਾ ਭੂਆ ਤਾਂ ਰੋਜ਼ ਲੱਤ ਮਾਰਦੀ ਆ, ਭੂਆ ਨਹੀਂ ਲੈਂਦੀ ਹੋਣੀ।
ਇਹ ਕਿਵੇਂ?
ਮੈਂ ਇਸਨੇ ਹੋ ਜਿਹੜੀ ਤੇ ਲਾਲ ਮੂਰੀ ਪਾਈ ਹੋਈ ਆ।
ਅੱਛਾ, ਵਿੱਚ ਚੜ ਗਈ ਉਹ
ਜੇ ਮੱਝ ਤੂੰ ਨਹੀਂ ਭੀੜਾ ਦੇ ਕਹਿੰਦੀ ਹੋਊਗੀ ਕਿ
ਹਾਂ,
ਫੇਰ।
ਮੇਰੀ ਗਲਤੀ ਹੈਗੀ।
ਡਾਕਟਰ ਦਵਾਈ ਭਰਦਾ ਸੀ, ਬਸ ਟੀਕਾ ਭਰਦਾ ਸੀ, ਉਹਦੇ ਚੜ ਗਈ ਕੁੰਡਲੀ ਤੇ।
ਅਜੇ ਇਹਦੇ ਪਿੱਛੇ ਦੇ ਬਾਹਰ ਨੂੰ ਤਾਂ ਆਉਂਦਾ ਨਹੀਂ ਨਾ ਇਹ।
ਨਾ ਆਹ ਹੈ, ਆਹ
ਆਹ ਸਮਾਂ ਸੋਹਣਾ। ਅੱਛਾ ਅੱਛਾ, ਡਰ ਨਾ ਜਾਵੇ।
ਆਹ ਹੈਗੀ।
ਮੈਂ ਤਾਈਓ ਕਹਿੰਦੀ ਹਾਂ, ਮੈਂ ਕਿਹਾ ਡਰ ਕੇ ਕਿੱਲਾ ਨਾ ਪਟਾ ਦੇਣ।
ਕੜੀਆਂ ਬੈਠੀਆਂ ਬੈਠੀਆਂ ਸਾਰੀਆਂ
ਚੱਲ ਉੱਠ ਖੜ ਲਈ, ਉਹ ਕੱਖਾਂ ਤੇ ਬੰਨ ਦਾਂਗੇ ਫਿਰ, ਮੂਤ ਮਾਤ ਨਹੀਂ ਪਾ ਦੋਗੇ ਹੁਣ।
ਅੱਖ ਤਾਂ ਜੇ ਪਾਈ।
ਬੀਬੀ ਦੇਖ ਕਹਿ ਕੇ ਦੇਣ ਲਊਗੀ।
ਉਹ ਦੱਬੀ ਜਾਂਦੀ ਆ ਮੈਂ, ਕਿੱਲਾ ਨਾ ਪਟਾ ਦੇ।
ਬੀਬੀ ਵੀ ਡਰਦੀ ਹੈ, ਕਹਿੰਦੀ ਅਸੀਂ ਕੀ ਕਰ।
ਹੋਰ ਕਿੱਲਾ ਨਾ ਪਟਾ ਦੇ, ਮੈਂ ਮੈਨੂੰ ਮਾਰੂਗੀ।
ਨਾ ਕਿੰਨਾ ਮਾੜਾ ਹੀ ਹੈਗਾ।
ਹੁਣ ਬਸ ਸਾਡਾ ਵੱਡਾ ਡਾਕਟਰ ਦੇਖਦਾ ਮੱਝ ਵੀ ਕਾਇ ਦੇਣ ਲਊਗੀ।
ਮੈਨੂੰ ਕਹਿੰਦੇ ਤੂੰ ਦਿਨ ਭੁੱਲ ਗਈ, ਮੈਂ ਤਾਂ ਆਪਦੇ ਜਾਣੇ ਦਿਨ ਭੁੱਲੀ ਨਹੀਂ।
ਲੱਗੀ ਹਲ ਤਾਂ ਸੁਣਦੀ ਨਹੀਂ।
ਹੁਣ ਤਾਂ ਗੋਹਾ ਵੀ ਖਾਸਾ ਕਰਦੀ ਹੈ ਵਧੀਆ, ਨਿੱਕਾ ਬੋਸ ਨਹੀਂ ਕਰਦੀ ਹੈ ਨਾ।
ਆਈ ਕਹੀਏ ਨਾ, ਗੋਹੇ ਨੂੰ ਦੇਖ ਗਈ ਨਾ, ਗੋਹੇ ਦਾ ਵੀ ਬਹੁਤ ਵੱਡਾ ਕਰਦੀ ਆ।
ਹਾਂ, ਬੋਸ ਵੱਡਾ ਕਰਦੀ ਹੈ, ਨਿੱਕਾ ਗੋਹਾ ਕਰੂਗੀ ਇੱਕ ਦਿਨ ਪਹਿਲਾਂ।
ਕੱਪੜਾ ਸੂਣ ਵਾਲੀ ਤਾਂ ਹੈਗੀ ਆ ਇਹ।
ਮੈਨੂੰ ਪਤਾ ਹੈ ਤਾਂ।
ਸਰਪ੍ਰਾਈਜ਼ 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 ਨਿਕਲਿਆ ਵੇ।
ਤੇ ਨਾ ਹਾਂ ਤਾਂ ਫੋਸੀ ਫੋਸੀ ਜੀ ਵੀ ਨੀ ਕਰਨ ਲੱਗੀ, ਓਡਾ ਖੋਸ ਹੁੰਦਾ।
ਹਾਂ, ਬਾਲ ਨਹੀਂ ਕੱਢੇ ਭੈਣੇ, ਸੁੰਦੀ ਨਹੀਂ ਹਜੇ।
ਦੋ ਤਿੰਨ ਦਿਨ ਬਾਅਦ ਤਾਂ
ਸਰਪ੍ਰਾਈਜ਼ ਨਾ ਨਿਕਲਿਆ ਵੇ ਕਿਤੇ।
ਚੱਡੇ ਦੇ ਬਾਲ ਨਹੀਂ ਕੱਢੇ ਮਗਰ।
ਫੋਸੀ ਫੋਸੀ ਲੱਗੀ।
ਹਾਂ, ਇਹ ਕਿਹੜੇ ਬਾਲ ਕੱਢੇ ਨੀ।
ਹਾਂ, ਚੱਡਾ ਸਾਫ਼ ਕਰ ਲੂ ਜਮਾ, ਇੱਕੋ ਸਾਫ਼ ਕਰ ਲੂ, ਰੱਖੋ ਤਾਂ ਦੇਖਦੀ ਇਹਦਾ।
ਮੈਂ ਉਹਦੇ ਲਾਜ ਮੂਹਰੇ ਆਈ, ਮੈਂ ਤਿੰਨ ਚਾਰ ਦਿਨ ਹੋ ਗਏ ਤੇਰੇ ਤੇ ਹੀ ਮੁੜ ਬੈਠੀ ਆ, ਖੜੀ ਆ ਬਾਹਰ
ਤੇ ਉਹ ਗੁੱਲੇ ਖਾਂਦੀ ਐ ਮੈਂ ਧਾਰਾਂ ਜੀਆਂ ਕਿਵੇਂ ਪਾਈ ਬੈਠੀ ਐ।
ਆਈ ਆ ਇਹ ਤਾਂ ਪੰਦਰਾਂ ਦਿਨਾਂ ਦੀ।
ਨੂੰ ਪਾਸੇ ਤੇ ਉਹਨੇ ਮੇਰੇ ਕਨੀ ਮੂੰਹ ਕਰਿਆ।
ਫੇਰ
ਇਹਦਾ ਵੀਰ ਦੀ ਦੇਖੀ ਜਾਂਦੀ ਆ।
ਮੈਂ ਕਿਹਾ ਬੂਣੀ ਤਾਂ ਲਾਜ ਮੂਹਰੇ ਆ ਗਈ, ਉਹ ਤੇ
ਤੇ ਭਲੂਣ ਐ ਹੁਣ ਇਹ ਦੁੱਧ ਦਾ ਵਾਲ ਆ ਤਾਂ ਹੈਗਾ ਰਾਖੀ ਵਾਲਾ, ਰਾਖੀ ਰੱਖਦੇ ਹੋ ਤੁਸੀਂ, ਕੰਮ ਰਾਖੀ ਵਾਲਾ ਹੀ ਹੈ ਭਾਈ, ਮਹਾਰਾਜ ਤੰਦਰੁਸਤੀ ਰੱਖੇ।
ਪਿਆ ਪਿਆ।
ਰਾਖੀ ਕੀ।
ਤੇ ਗੋਹਾ ਮੈਂ ਸਾਲੇ ਖੁੱਲਾ ਕਰਦੀ ਆ, ਉਹ ਤਾਂ ਫੋਸੀਆਂ ਕਰੂਗੀ। ਹੁਣ ਇੱਕ ਆਹ ਦੁੱਧ ਦਿੰਦੀ ਆ।
ਨਾ, ਇਹ ਤਾਂ ਹਟ ਗਈ, ਇਹ ਤਾਂ ਸੂਆ ਖਰਾਬ ਹੋ ਗਿਆ ਸੀ ਤਾਂ।
ਅੱਛਾ, ਜਿਹੜੀ ਖਰਾਬ ਆ ਉਹ ਹੋ ਗਈ। ਲੈ ਨੀ ਮੈਂ ਮਰ ਜਾ, ਹੁਣ ਦਵਾਈ ਦਵਾਈ ਤਰ੍ਹਾਂ ਆਈ ਆ।
ਹਾਂ। ਹਾਂ, ਹੁਣ ਤਾਂ ਮਹੀਨੇ ਦੀ ਗੱਭਣ ਹੋ ਗਈ।
ਸ਼ੁਕਰ ਆ, ਸ਼ੁਕਰ ਆ। ਦੁੱਧ ਕਿੰਨਾ ਕੁ ਦਿੰਦੀ ਆ?
ਦੁੱਧ ਤਾਂ ਹਟ ਗਈ, ਸਾਲ ਸਵਾ ਸਾਲ ਚੋਲੀ ਬਸ, ਜਿੱਦਾਂ ਟੀਕਾ ਭਰਾਇਆ ਉਹਦੇ ਹਟ ਗਈ।
ਲੈ ਦੇਖ ਲੈ।
ਹੋਰ ਹੁਣ ਤਾਂ ਇੱਕ ਉਹ ਦਿੰਦੀ ਆ ਜਿਹੜੀ ਤੁਹਾਡੀ ਲੀਲੀ ਰਾਵੀ ਨਾਲ ਸੂਈ ਤੀ ਉਹ, ਇੱਕੇ ਦਿਨ ਸੂਈਆਂ ਤੇ ਇੱਕ ਆ ਦਿੰਦੀ ਆ ਬਸ।
ਅੱਛਾ, ਫੇਰ ਚੱਲ ਮੈਂ ਇੱਧਰ ਦੀ ਆਉਣੀ ਆ, ਮਾਰ ਦੇਣਾ ਮੋਟਾ।